ਇੱਧਰ ਪਤਾ ਨਹੀਂ
ਦਾਦੀ ਨੂੰ ਵੀਡੀਓ ਕਾਲ ਲਾਉਣੀ ਸੀ, ਦਾਦੀ ਨੇ ਸਪੈਸ਼ਲ ਕਿਹਾ।
ਗੁਰਦੁਆਰਾ ਸ੍ਰੀ ਦਾਤਣਸਰ ਸਾਹਿਬ ਜੀ ਦੇ ਦਰਸ਼ਨ ਕਰੋ ਜੀ ਸੰਗਤ ਜੀ। ਇਹ ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ ਵਿਖੇ ਆ। ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਈਆਂ। ਆਓ ਇਤਿਹਾਸ ਦੀ ਜਾਣਨਾ ਕਰੀਏ। ਇਤਿਹਾਸ ਗੁਰਦੁਆਰਾ ਦਾਤਣਸਰ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਟਿੱਬੀ ਸਾਹਿਬ ਦੇ ਅਸਥਾਨ ਤੋਂ ਆ ਕੇ ਅੰਮ੍ਰਿਤ ਵੇਲੇ ਦਾਤਨ ਕੁਰਲਾ ਕਰ ਰਹੇ ਸਨ ਤੇ ਇਸ ਸਮੇਂ ਸਰਹੰਦ ਦੇ ਸੂਬੇਦਾਰ ਵੱਲੋਂ ਭੇਜੀਆਂ ਸੂਹੀਆਂ ਭੇਜਿਆ ਸੂਹੀਆਂ ਨੂਰਦੀਨ ਮੁਸਲਮਾਨ ਨਾਂ ਦੇ ਵਿਅਕਤੀ ਨੇ, ਜੋ ਸਿੱਖ ਦੇ ਭੇਸ ਵਿੱਚ ਸੀ, ਪਿੱਛੋਂ ਆ ਕੇ ਗੁਰੂ ਸਾਹਿਬ ਜੀ ਦੇ ਤਲਵਾਰ ਦਾ ਵਾਰ ਕੀਤਾ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਬੜੀ ਫੁਰਤੀ ਨਾਲ ਵਾਰ ਰੋਕ ਕੇ ਤੇ ਜਲ ਵਾਲਾ ਸਰਬ ਲੋਹ ਵਾਲਾ ਗੜਵਾ ਮਾਰ ਕੇ ਉਸ ਨੂਰਦੀਨ ਦਾ ਨਾਂ ਦੇ ਮੁਸਲਮਾਨ ਨੂੰ ਚਿੱਤ ਕੀਤਾ, ਜਿਸ ਦੀ ਕਬਰ ਚੜ੍ਹਦੇ ਵਾਲੇ ਪਾਰਲੇ ਪਾਸੇ ਬਣੀ ਹੋਈ ਹੈ। ਗੁਰੂ ਸਾਹਿਬ ਦੇ ਦਰਸ਼ਨ ਕਰਨ ਆਈਆਂ ਯਾਤਰੂ ਸੰਗਤਾਂ ਕਬਰ ਦੇ ਪੰਜ ਪੰਜ ਜੁੱਤੀਆਂ ਮਾਰਦੇ ਹਨ। ਇਸ ਸਥਾਨ ਤੇ ਨਿਹੰਗ ਸਿੰਘ ਘੋੜ ਦੌੜ ਅਤੇ ਨੇਜੇਬਾਜ਼ੀ ਦੇ ਜ਼ੋਰ ਵਿਖਾਉਂਦੇ ਹਨ ਜੀ। ਆਓ ਦਰਸ਼ਨ ਕਰੀਏ ਗੁਰਦੁਆਰਾ ਸਾਹਿਬ ਜੀ ਦੇ। ਵਾਹਿਗੁਰੂ ਖਾਲਸਾ, ਫਤਿਹ ਬਾਬਾ ਜੀ। ਇਹ ਮਰ ਇਹ ਨੂਰਦੀਨ ਦੀ ਉਹ ਜਗ੍ਹਾ ਹੈ ਜਿੱਥੇ ਉਹਨੂੰ ਦਫਨਾਇਆ ਗਿਆ ਸੀ। ਗੁਰੂ ਸਾਹਿਬ ਨੇ ਕਿਹਾ, ਤੂੰ ਇਨਾਮ ਦੇ ਲਾਲਚ ਵਿੱਚ ਆਇਆ ਸੀ, ਹੁਣ ਤੈਨੂੰ ਮੇਰੇ ਸਿੱਖ ਇਨਾਮ ਦਿਆ ਕਰਨਗੇ। ਤੇਰੇ ਪੰਜ ਪੰਜ ਛਿੱਤਰ ਮਾਰ ਕੇ ਤੈਨੂੰ ਇਨਾਮ ਮਿਲਿਆ ਕਰੇਗਾ। ਜਿਹੜਾ ਮੇਰਾ ਸਿੱਖ ਆਏਗਾ ਇੱਥੇ, ਇਹਦੇ ਪੰਜ ਪੰਜ ਛਿੱਤਰ ਮਾਰੇਗਾ।
ਆ ਕੀ
ਸੋ ਸੰਗਤਾਂ ਇਸੇ ਤਰ੍ਹਾਂ ਕਰਦੀਆਂ ਹਨ।